ਪੱਖੀ ਆ ਨਾ ਜੀ, ਇਹ ਪੱਖੀ ਦੇ ਵਿੱਚ ਬਹੁਤ ਹੀ ਜ਼ਿਆਦਾ ਖਾਸੀਅਤ ਹੈ। ਇਹ ਜਿਹੜੀਆਂ ਤੋਰੀਆਂ ਨਹੀਂ ਹੁੰਦੀਆਂ ਸਬਜ਼ੀ ਬਣਾਉਣ ਵਾਲੀਆਂ, ਉਹਨਾਂ ਦੀ ਬਣੀ ਹੋਈ ਹੈ। ਤੁਸੀਂ ਗੈਸ ਲਾ ਲਓ ਤੇ ਇਹ ਕਿਵੇਂ ਬਣੀ ਹੈ। ਬਾਕੀ ਆਪਾਂ ਬੇਬੇ ਜੀ ਤੋਂ ਪੁੱਛਦੇ ਆਂ। ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਠੀਕ ਹੋ?
ਠੀਕ ਆ।
ਇਹ ਪੱਖੀ ਦੀ ਤੁਸੀਂ ਕੀ ਖਾਸੀਅਤ ਕਹਿੰਦੇ ਹੋ ਵੀ ਇਹ ਕਿਵੇਂ ਬਣਾਈ ਹੈ ਇਹ?
ਇਹ ਪੁੱਤ ਜਿਹੜੀ ਆਪਣੀਆਂ ਖਾਣ ਵਾਲੀਆਂ ਤੋਰੀਆਂ ਹੁੰਦੀਆਂ, ਉਹਨਾਂ ਨੂੰ ਮੰਗਾ ਕੇ ਮੈਂ ਖੇਤੋਂ, ਫਿਰ ਉਹਨਾਂ ਨੂੰ ਬੀ ਕੱਢ ਕੇ ਗੁੱਦ ਕਰ ਲਈ।
ਹਾਂ, ਠੀਕ ਹੈ। ਅੱਛਾ।
ਉਦੋਂ ਬਾਅਦ ਮੈਂ ਰੰਗ ਲਈਆਂ ਇਹ, ਲਾਲ ਤੇ ਹਰੀ।
ਠੀਕ। ਠੀਕ ਹੈ।
ਬਸ ਫੇਰ ਇਹਦੀ ਮੈਂ ਤੋਰੀ ਦੀ ਪੱਖੀ, ਜਿਵੇਂ ਆਪਾਂ ਦੂਜੀ ਪੱਖੀ ਬਣਾਉਂਦੇ ਹਾਂ, ਉਵੇਂ ਬਣਾਈ ਗਈ।
ਠੀਕ ਹੈ, ਠੀਕ ਹੈ। ਇਹ ਕਿੰਨਾ ਟਾਈਮ ਹੋ ਗਿਆ ਇਹ ਬਣਾਈ ਨੂੰ?
ਇਹ ਪੱਖੀ ਬਣਾਈ ਨੂੰ 22 ਸਾਲ ਹੋ ਗਏ ਪੁੱਤ।
22 ਸਾਲ। ਠੀਕ ਆ। ਆਹ ਜਿਹੜੀ ਆਹ ਪੱਖੀ ਆ, ਇਹ ਕਿਵੇਂ ਬਣਾਈ ਹੈ?
ਇਹ ਪੁੱਤ ਦਰੀ ਦਾ ਤਾਣਾ ਪਾ ਕੇ।
ਠੀਕ ਹੈ।
ਦਰੀ ਦਾ ਤਾਣਾ ਪਾ ਕੇ ਫੁੱਲ ਬਣਾਇਆ।
ਠੀਕ ਹੈ, ਠੀਕ ਹੈ।
ਜਿਵੇਂ ਆਪਾਂ ਕਹਿੰਦੇ ਨੇ ਵੀ ਗੋਭੀ ਦਾ ਫੁੱਲ ਹੈ।
ਅੱਛਾ, ਗੋਭੀ ਦਾ ਫੁੱਲ ਹੈ।
ਹਾਂ, ਇਹਨੂੰ ਹੋ ਗਏ 30 ਸਾਲ।
ਠੀਕ ਹੈ, ਇਹਨੂੰ ਹੋ ਗਏ 30 ਸਾਲ।
ਇਹਨੂੰ 30 ਸਾਲ ਹੋ ਗਏ।
ਠੀਕ ਹੈ, ਠੀਕ ਹੈ। ਹੁਣ ਅੱਜ ਕੱਲ੍ਹ ਦੀਆਂ ਇਹ ਕੁੜੀਆਂ ਬਣਾ ਲੈਣਗੀਆਂ?
ਨਾ ਪੁੱਤ, ਅੱਜ ਕੱਲ੍ਹ ਦੀਆਂ ਕੁੜੀਆਂ ਨਹੀਂ ਇਹਨੂੰ ਬਣਾ ਸਕਦੀਆਂ।
ਠੀਕ ਹੈ।
ਅੱਜ ਕੱਲ੍ਹ ਦੀਆਂ ਕੁੜੀਆਂ ਨੂੰ ਪਤਾ ਹੀ ਨਹੀਂ ਵੀ ਤਾਣਾ ਕਿਵੇਂ ਪਾਉਣਾ।
ਸਹੀ ਹੈ ਗੱਲ ਜੀ।
ਨਾ ਉਹਨਾਂ ਨੂੰ ਬੁਣਨ ਦਾ ਪਤਾ, ਨਾ ਉਹਨਾਂ ਨੂੰ ਤਾਣਾ ਪਾਉਣ ਦਾ ਪਤਾ। ਉਹਨਾਂ ਨੂੰ ਤਾਂ ਝਾਲਰ ਦੀ ਨਹੀਂ ਪਤਾ ਵੀ ਝਾਲਰ ਬਣੂ ਕਿਵੇਂ, ਮੈਂ ਮਸ਼ੀਨ ਤੇ ਬਣਾ ਕੇ ਲਾਈ ਹੈ।
ਠੀਕ ਹੈ ਜੀ। ਲੈ ਦੋਸਤੋ, ਚੈੱਕ ਕਰੋ ਕਾਰਾਗਰੀ ਨੂੰ, ਲਾਈਕ ਜ਼ਰੂਰ ਕਰ ਦਿਓ ਮਾਤਾ ਦੀ ਵੀਡੀਓ ਨੂੰ। ਜਿਹੜੀਆਂ ਤੋਰੀਆਂ ਹੁੰਦੀਆਂ ਨੇ, ਉਹਨਾਂ ਦੀ ਗੁੱਦ ਕੱਢ ਕੇ ਤੇ ਫੇਰ ਇਹ ਪੱਖੀ ਬਣਾਈ ਆ। ਜੇ ਤੁਸੀਂ ਵੀ ਬਣਾਉਣੀ ਆ ਤਾਂ ਤੁਸੀਂ ਘਰੇ ਤਿਆਰ ਕਰ ਸਕਦੇ ਹੋ। ਗੈਸ ਲਾ ਲਓ ਕਿਵੇਂ ਤਿਆਰ ਹੋਊਗੀ ਜੀ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।